ਇਹ ਕਿਹੜੀ ਲੋਕੇਸ਼ਨ ਆ?
ਇੱਥੇ ਨਾ ਕਰੀਬ 4:45 ਵਜੇ ਕੱਦਗਿੱਲ ਜੰਡਿਆਲਾ ਰੋਡ ਪੁਰਾਣਾ ਜਿਹੜਾ ਜੀ, ਉੱਥੇ ਕੋਈ ਲੁੱਟ ਦੀ ਵਾਰਦਾਤ ਹੋਈ ਹੈ। ਪੰਜ ਬੰਦਿਆਂ ਨੇ ਕੀਤੀ, ਸਵਿਫਟ ਕਾਰ ਤੇ ਆਏ ਸੀ ਤੇ ਇਹਨੇ ਪੈਟਰੋਲ ਪੰਪ ਦੇ ਮਾਲਕ ਨੇ ਸ਼ਾਮ ਸੁੰਦਰ ਜੀ, ਇਹਨਾਂ ਨੂੰ ਲੱਤ 'ਚ ਗੋਲੀ ਮਾਰ ਕੇ ਤੇ ਲੁੱਟ ਕਰਕੇ ਲੈ ਗਏ। ਅਮਾਉਂਟ ਅਜੇ ਕਲੀਅਰ ਨਹੀਂ, ਚੈੱਕ ਕਰ ਰਹੇ ਨੇ, ਚੈੱਕ ਕਰਦੇ ਪਏ ਸੀ।
ਪਤਾ ਕੀ ਗੱਲਬਾਤ ਹੋਈ ਹੈ?
ਸਰ, ਇਹ Agarwal filling station Jandiala road TARNTARAN Kadgill ਸਥਿਤ ਹੈਗਾ ਵਾ। ਇੱਥੇ ਆਪਣੇ ਡੈਡੀ ਜੀ ਇੱਥੇ ਬੈਠੇ ਹੋਏ ਸੀ, ਰੋਜ਼ ਜਿਵੇਂ ਆਉਂਦੇ ਆ, ਆਏ ਹੋਏ ਸੀ। ਦੋ ਕੁਛ ਲੁਟੇਰੇ ਆਪਣੇ ਸਵਿਫਟ ਕਾਰ 'ਚ ਆਏ ਡੇ ਤੇ ਡੈਡੀ ਨੂੰ ਗੋਲੀ ਮਾਰ ਕੇ ਅੰਦਰੋਂ ਕੈਸ਼ ਸਾਰਾ ਲੁੱਟ ਕੇ ਲੈ ਗਏ ਜੀ।
ਕਿੰਨਾ ਕੁ ਕੈਸ਼ ਹੋਊਗਾ ਤੁਹਾਡੇ ਹਿਸਾਬ ਨਾਲ?
ਸਰ, 3 ਤੋਂ 5 ਲੱਖ ਦੇ ਹਿਸਾਬ ਨਾਲ ਹੋਊਗਾ ਮੇਰੇ ਖਿਆਲ।
ਇਹ ਕਿਹੜੀ ਲੋਕੇਸ਼ਨ ਆ?
ਇੱਥੇ ਨਾ ਕਰੀਬ 4:45 ਵਜੇ ਕੱਦਗਿੱਲ ਜੰਡਿਆਲਾ ਰੋਡ ਪੁਰਾਣਾ ਜਿਹੜਾ ਜੀ, ਉੱਥੇ ਕੋਈ ਲੁੱਟ ਦੀ ਵਾਰਦਾਤ ਹੋਈ ਹੈ। ਪੰਜ ਬੰਦਿਆਂ ਨੇ ਕੀਤੀ, ਸਵਿਫਟ ਕਾਰ ਤੇ ਆਏ ਸੀ ਤੇ ਇਹਨੇ ਪੈਟਰੋਲ ਪੰਪ ਦੇ ਮਾਲਕ ਨੇ ਸ਼ਾਮ ਸੁੰਦਰ ਜੀ, ਇਹਨਾਂ ਨੂੰ ਲੱਤ 'ਚ ਗੋਲੀ ਮਾਰ ਕੇ ਤੇ ਲੁੱਟ ਕਰਕੇ ਲੈ ਗਏ। ਅਮਾਉਂਟ ਅਜੇ ਕਲੀਅਰ ਨਹੀਂ, ਚੈੱਕ ਕਰ ਰਹੇ ਨੇ, ਚੈੱਕ ਕਰਦੇ ਪਏ ਸੀ।
ਕਿੰਨੇ ਬੰਦੇ ਸੀ ਵਾਰਦਾਤ ਕਰਨ ਆਏ?
ਪੰਜ ਬੰਦੇ ਸੀ।
ਤੇ ਗਏ ਕਿਧਰ ਨੂੰ ਸਰ ਲੱਗਾ ਪਤਾ?
ਇਹ ਜੰਡਿਆਲਾ ਸਾਈਡ ਨੂੰ ਗਏ ਜੀ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
ਅਸੀਂ ਸਾਰੇ ਅਲਰਟ ਕਰਵਾ ਦਿੱਤਾ, ਨਾਲ ਦੇ ਜ਼ਿਲ੍ਹਿਆਂ 'ਚ ਸਾਰੇ ਇਲਾਕੇ ਅਲਰਟ ਕਰਵਾ ਦਿੱਤੇ ਨੇ। CCTV footage ਲੈ ਰਹੇ ਨੇ, ਟੈਕਨੀਕਲ ਐਵੀਡੈਂਸ ਲੈ ਕੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼।
ਕੀ ਗੱਲਬਾਤ ਹੋਈ ਹੈ?
ਸਰ, ਇਹ Agarwal filling station Jandiala road TARNTARAN Kadgill ਸਥਿਤ ਹੈਗਾ ਵਾ। ਇੱਥੇ ਆਪਣੇ ਡੈਡੀ ਜੀ ਇੱਥੇ ਬੈਠੇ ਹੋਏ ਸੀ, ਰੋਜ਼ ਜਿਵੇਂ ਆਉਂਦੇ ਆ, ਆਏ ਹੋਏ ਸੀ। ਦੋ ਕੁਛ ਲੁਟੇਰੇ ਆਪਣੇ ਸਵਿਫਟ ਕਾਰ 'ਚ ਆਏ ਡੇ ਤੇ ਡੈਡੀ ਨੂੰ ਗੋਲੀ ਮਾਰ ਕੇ ਅੰਦਰੋਂ ਕੈਸ਼ ਸਾਰਾ ਲੁੱਟ ਕੇ ਲੈ ਗਏ ਜੀ।
ਕਿੰਨਾ ਕੁ ਕੈਸ਼ ਹੋਊਗਾ ਤੁਹਾਡੇ ਹਿਸਾਬ ਨਾਲ?
ਸਰ, 3 ਤੋਂ 5 ਲੱਖ ਦੇ ਹਿਸਾਬ ਨਾਲ ਹੋਊਗਾ ਮੇਰੇ ਖਿਆਲ।
ਤੁਹਾਡੀ ਕੋਈ ਸਿਕਿਉਰਿਟੀ ਆਪਣੀ ਨਹੀਂ ਹੈਗੀ? ਕੋਈ ਗੱਲਬਾਤ ਕਿਸ ਤਰ੍ਹਾਂ?
ਨਹੀਂ ਸਰ, ਇਸ ਤਰ੍ਹਾਂ ਦੇ ਕਦੀ ਵਾਰਦਾਤ ਹੋਣ ਦੇ ਚਾਂਸਸ ਨਹੀਂ। ਦਿਨ ਦਿਹਾੜੇ ਦਾ ਇੱਥੇ ਰੌਣਕ ਇੰਨੀ ਰਹਿੰਦੀ ਆ, ਕਦੀ ਇਸ ਤਰ੍ਹਾਂ ਚਾਂਸ ਨੂੰ 8-7 ਸਾਲ ਹੋ ਗਏ ਸਾਨੂੰ ਚਲਾਉਂਦੇ ਪਾ।
ਕੀ ਡਿਮਾਂਡ ਕਰਦੇ, ਕੀ ਹੋਣਾ ਚਾਹੀਦਾ?
ਸਰ, ਸਿਕਿਉਰਿਟੀ ਵਧਣੀ ਚਾਹੀਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਇਹਦੇ ਧਿਆਨ ਦੇਣਾ ਚਾਹੀਦਾ ਵਾ। ਗੱਡੀ ਨੰਬਰ ਆ ਗਿਆ ਹੋਇਆ ਵਾ, ਬੰਦਿਆਂ ਦੀ ਫੋਟੋ ਆ ਗਈ ਹੋਈ ਆ, ਰਫਲ ਆ ਗਈ ਹੋਈ ਹੱਥ 'ਚ ਉਹਨਾਂ ਦੇ, ਤੇ ਜੋ ਸਾਡੇ ਵਾਸਤੇ ਕਰ ਸਕਦੇ ਕਰੋ ਪਲੀਜ਼।
ਇਹ ਕਿਹੜੀ ਲੋਕੇਸ਼ਨ ਆ?
ਇੱਥੇ ਨਾ ਕਰੀਬ 4:45 ਵਜੇ ਕੱਦਗਿੱਲ ਜੰਡਿਆਲਾ ਰੋਡ ਪੁਰਾਣਾ ਜਿਹੜਾ ਜੀ, ਉੱਥੇ ਕੋਈ ਲੁੱਟ ਦੀ ਵਾਰਦਾਤ ਹੋਈ ਹੈ। ਪੰਜ ਬੰਦਿਆਂ ਨੇ ਕੀਤੀ, ਸਵਿਫਟ ਕਾਰ ਤੇ ਆਏ ਸੀ ਤੇ ਇਹਨੇ ਪੈਟਰੋਲ ਪੰਪ ਦੇ ਮਾਲਕ ਨੇ ਸ਼ਾਮ ਸੁੰਦਰ ਜੀ, ਇਹਨਾਂ ਨੂੰ ਲੱਤ 'ਚ ਗੋਲੀ ਮਾਰ ਕੇ ਤੇ ਲੁੱਟ ਕਰਕੇ ਲੈ ਗਏ। ਅਮਾਉਂਟ ਅਜੇ ਕਲੀਅਰ ਨਹੀਂ, ਚੈੱਕ ਕਰ ਰਹੇ ਨੇ, ਚੈੱਕ ਕਰਦੇ ਪਏ ਸੀ।
ਪਤਾ ਕੀ ਗੱਲਬਾਤ ਹੋਈ ਹੈ?
ਸਰ, ਇਹ Agarwal filling station Jandiala road TARNTARAN Kadgill ਸਥਿਤ ਹੈਗਾ ਵਾ। ਇੱਥੇ ਆਪਣੇ ਡੈਡੀ ਜੀ ਇੱਥੇ ਬੈਠੇ ਹੋਏ ਸੀ, ਰੋਜ਼ ਜਿਵੇਂ ਆਉਂਦੇ ਆ, ਆਏ ਹੋਏ ਸੀ। ਦੋ ਕੁਛ ਲੁਟੇਰੇ ਆਪਣੇ ਸਵਿਫਟ ਕਾਰ 'ਚ ਆਏ ਡੇ ਤੇ ਡੈਡੀ ਨੂੰ ਗੋਲੀ ਮਾਰ ਕੇ ਅੰਦਰੋਂ ਕੈਸ਼ ਸਾਰਾ ਲੁੱਟ ਕੇ ਲੈ ਗਏ ਜੀ।
ਕਿੰਨਾ ਕੁ ਕੈਸ਼ ਹੋਊਗਾ ਤੁਹਾਡੇ ਹਿਸਾਬ ਨਾਲ?
ਸਰ, 3 ਤੋਂ 5 ਲੱਖ ਦੇ ਹਿਸਾਬ ਨਾਲ ਹੋਊਗਾ ਮੇਰੇ ਖਿਆਲ।
ਇਹ ਕਿਹੜੀ ਲੋਕੇਸ਼ਨ ਆ?
ਇੱਥੇ ਨਾ ਕਰੀਬ 4:45 ਵਜੇ ਕੱਦਗਿੱਲ ਜੰਡਿਆਲਾ ਰੋਡ ਪੁਰਾਣਾ ਜਿਹੜਾ ਜੀ, ਉੱਥੇ ਕੋਈ ਲੁੱਟ ਦੀ ਵਾਰਦਾਤ ਹੋਈ ਹੈ। ਪੰਜ ਬੰਦਿਆਂ ਨੇ ਕੀਤੀ, ਸਵਿਫਟ ਕਾਰ ਤੇ ਆਏ ਸੀ ਤੇ ਇਹਨੇ ਪੈਟਰੋਲ ਪੰਪ ਦੇ ਮਾਲਕ ਨੇ ਸ਼ਾਮ ਸੁੰਦਰ ਜੀ, ਇਹਨਾਂ ਨੂੰ ਲੱਤ 'ਚ ਗੋਲੀ ਮਾਰ ਕੇ ਤੇ ਲੁੱਟ ਕਰਕੇ ਲੈ ਗਏ। ਅਮਾਉਂਟ ਅਜੇ ਕਲੀਅਰ ਨਹੀਂ, ਚੈੱਕ ਕਰ ਰਹੇ ਨੇ, ਚੈੱਕ ਕਰਕੇ ਦੱਸ।
ਕਿੰਨੇ ਬੰਦੇ ਸੀ ਵਾਰਦਾਤ ਕਰਨ ਆਏ?
ਪੰਜ ਬੰਦੇ ਸੀ।
ਤੇ ਗਏ ਕਿੱਧਰ ਨੂੰ ਸਰ ਲੱਗਾ ਪਤਾ?
ਇਹ ਜੰਡਿਆਲਾ ਸਾਈਡ ਨੂੰ ਗਏ ਜੀ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
ਅਸੀਂ ਸਾਰੇ ਅਲਰਟ ਕਰਵਾ ਦਿੱਤਾ, ਨਾਲ ਦੇ ਜ਼ਿਲ੍ਹਿਆਂ 'ਚ ਸਾਰੇ ਨਾਕੇ ਅਲਰਟ ਕਰਵਾ ਦਿੱਤੇ ਨੇ। CCTV footage ਲੈ ਰਹੇ ਨੇ, ਟੈਕਨੀਕਲ ਐਵੀਡੈਂਸ ਲੈ ਕੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼।
ਕੀ ਗੱਲਬਾਤ ਹੋਈ?
ਸਰ, ਇਹ ਅਗਰਵਾਲ ਫਿਲਿੰਗ ਸਟੇਸ਼ਨ ਜੰਡਿਆਲਾ ਰੋਡ TARNTARAN ਕੱਦਗਿੱਲ ਸਥਿਤ ਹੈਗਾ ਵਾ। ਇੱਥੇ ਆਪਣੇ ਡੈਡੀ ਜੀ ਇੱਥੇ ਬੈਠੇ ਹੋਏ ਸੀ, ਰੋਜ਼ ਜਿਵੇਂ ਆਉਂਦੇ ਆ, ਆਏ ਹੋਏ ਸੀ। ਦੋ ਕੁਛ ਲੁਟੇਰੇ ਆਪਣੇ ਸਵਿਫਟ ਕਾਰ ਚ ਆਏ ਡੇ ਤੇ ਡੈਡੀ ਨੂੰ ਗੋਲੀ ਮਾਰ ਕੇ ਅੰਦਰੋਂ ਕੈਸ਼ ਸਾਰਾ ਲੁੱਟ ਕੇ ਲੈ ਗਏ ਜੀ।
ਕਿੰਨਾ ਕੁ ਕੈਸ਼ ਹੋਊਗਾ ਤੁਹਾਡੇ ਹਿਸਾਬ ਨਾਲ?
ਸਰ, 3 ਤੋਂ 5 ਲੱਖ ਦੇ ਹਿਸਾਬ ਨਾਲ ਹੋਊਗਾ ਮੇਰੇ ਖਿਆਲ।
ਤੁਹਾਡੀ ਕੋਈ ਸਿਕਿਉਰਿਟੀ ਆਪਣੀ ਨਹੀਂ ਹੈਗੀ, ਕੋਈ ਗੱਲਬਾਤ ਕਿਸ ਤਰ੍ਹਾਂ?
ਨਹੀਂ ਸਰ, ਇਸ ਤਰ੍ਹਾਂ ਦੇ ਕਦੀ ਵਾਰਦਾਤ ਹੋਣ ਦੇ ਚਾਂਸਸ ਨਹੀਂ। ਦਿਨ ਦਿਹਾੜੇ ਦਾ ਇੱਥੇ ਰੌਣਕ ਇੰਨੀ ਰਹਿੰਦੀ ਆ, ਕਦੀ ਇਸ ਤਰ੍ਹਾਂ ਚਾਂਸ ਨੂੰ 8-7 ਸਾਲ ਹੋ ਗਏ ਸਾਨੂੰ ਚਲਾਉਂਦੇ ਪਾ।
ਕੀ ਡਿਮਾਂਡ ਕਰਦੇ, ਕੀ ਹੋਣਾ ਚਾਹੀਦਾ?
ਸਰ, ਸਿਕਿਉਰਿਟੀ ਵਧਣੀ ਚਾਹੀਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਇਹਦੇ ਧਿਆਨ ਦੇਣਾ ਚਾਹੀਦਾ ਵਾ। ਗੱਡੀ ਨੰਬਰ ਆ ਗਿਆ ਹੋਇਆ ਵਾ, ਬੰਦਿਆਂ ਦੀ ਫੋਟੋ ਆ ਗਈ ਹੋਈ ਆ, ਰਫਲ ਆ ਗਈ ਹੋਈ ਹੱਥ 'ਚ ਉਹਨਾਂ ਦੇ, ਤੇ ਜੋ ਸਾਡੇ ਪਾਸੇ ਕਰ ਸਕਦੇ ਕਰੋ ਪਲੀਜ਼।
ਇਹ ਕਿਹੜੀ ਲੋਕੇਸ਼ਨ ਆ?
ਇੱਥੇ ਨਾ ਕਰੀਬ 4:45 ਵਜੇ ਕੱਦਗਿੱਲ ਜੰਡਿਆਲਾ ਰੋਡ ਪੁਰਾਣਾ ਜਿਹੜਾ ਜੀ, ਉੱਥੇ ਕੋਈ ਲੁੱਟ ਦੀ ਵਾਰਦਾਤ ਹੋਈ ਹੈ। ਪੰਜ ਬੰਦਿਆਂ ਨੇ ਕੀਤੀ, ਸਵਿਫਟ ਕਾਰ ਤੇ ਆਏ ਸੀ ਤੇ ਇਹਨੇ ਪੈਟਰੋਲ ਪੰਪ ਦੇ ਮਾਲਕ ਨੇ ਸ਼ਾਮ ਸੁੰਦਰ ਜੀ, ਇਹਨਾਂ ਨੂੰ ਲੱਤ 'ਚ ਗੋਲੀ ਮਾਰ ਕੇ ਤੇ ਲੁੱਟ ਕਰਕੇ ਲੈ ਗਏ। ਅਮਾਉਂਟ ਅਜੇ ਕਲੀਅਰ ਨਹੀਂ, ਚੈੱਕ ਕਰ ਰਹੇ ਨੇ, ਚੈੱਕ ਕਰਕੇ ਦੱਸ।
ਪਤਾ ਕੀ ਗੱਲਬਾਤ ਹੋਈ?
ਸਰ, ਇਹ Agarwal filling station Jandiala road TARNTARAN ਕੱਦਗਿੱਲ ਸਥਿਤ ਹੈਗਾ ਵਾ। ਇੱਥੇ ਆਪਣੇ ਡੈਡੀ ਜੀ ਇੱਥੇ ਬੈਠੇ ਹੋਏ ਸੀ, ਰੋਜ਼ ਜਿਵੇਂ ਆਉਂਦੇ ਆ, ਆਏ ਹੋਏ ਸੀ। ਦੋ ਕੁਛ ਲੁਟੇਰੇ ਆਪਣੇ ਸਵਿਫਟ ਕਾਰ ਚ ਆਏ ਡੇ ਤੇ ਡੈਡੀ ਨੂੰ ਗੋਲੀ ਮਾਰ ਕੇ ਅੰਦਰੋਂ ਕੈਸ਼ ਸਾਰਾ ਲੁੱਟ ਕੇ ਲੈ ਗਏ ਜੀ।
ਕਿੰਨਾ ਕੁ ਕੈਸ਼ ਹੋਊਗਾ ਤੁਹਾਡੇ ਹਿਸਾਬ ਨਾਲ?
ਸਰ, 3 ਤੋਂ 5 ਲੱਖ ਦੇ ਹਿਸਾਬ ਨਾਲ ਹੋਊਗਾ ਮੇਰੇ ਖਿਆਲ।
ਇਹ ਕਿਹੜੀ ਲੋਕੇਸ਼ਨ ਆ?
ਇੱਥੇ ਨਾ ਕਰੀਬ 4:45 ਵਜੇ ਕੱਦਗਿੱਲ ਜੰਡਿਆਲਾ ਰੋਡ ਪੁਰਾਣਾ ਜਿਹੜਾ ਜੀ, ਉੱਥੇ ਕੋਈ ਲੁੱਟ ਦੀ ਵਾਰਦਾਤ ਹੋਈ ਹੈ। ਪੰਜ ਬੰਦਿਆਂ ਨੇ ਕੀਤੀ, ਸਵਿਫਟ ਕਾਰ ਤੇ ਆਏ ਸੀ ਤੇ ਇਹਨੇ ਪੈਟਰੋਲ ਪੰਪ ਦੇ ਮਾਲਕ ਨੇ ਸ਼ਾਮ ਸੁੰਦਰ ਜੀ, ਇਹਨਾਂ ਨੂੰ ਲੱਤ 'ਚ ਗੋਲੀ ਮਾਰ ਕੇ ਤੇ ਲੁੱਟ ਕਰਕੇ ਲੈ ਗਏ। ਅਮਾਉਂਟ ਅਜੇ ਕਲੀਅਰ ਨਹੀਂ, ਚੈੱਕ ਕਰ ਰਹੇ ਨੇ, ਚੈੱਕ ਕਰਕੇ ਦੱਸ।
ਕਿੰਨੇ ਬੰਦੇ ਸੀ ਵਾਰਦਾਤ ਕਰਨ ਆਏ?
ਪੰਜ ਬੰਦੇ ਸੀ।
ਤੇ ਗਏ ਕਿੱਧਰ ਨੂੰ ਸਰ ਲੱਗਾ ਪਤਾ?
ਇਹ ਜੰਡਿਆਲਾ ਸਾਈਡ ਨੂੰ ਗਏ ਜੀ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
ਅਸੀਂ ਸਾਰੇ ਅਲਰਟ ਕਰਵਾ ਦਿੱਤਾ, ਨਾਲ ਦੇ ਜ਼ਿਲ੍ਹਿਆਂ 'ਚ ਸਾਰੇ ਨਾਕੇ ਅਲਰਟ ਕਰਵਾ ਦਿੱਤੇ ਨੇ। CCTV footage ਲੈ ਰਹੇ ਨੇ, ਟੈਕਨੀਕਲ ਐਵੀਡੈਂਸ ਲੈ ਕੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼।
ਕੀ ਗੱਲਬਾਤ ਹੋਈ?
ਸਰ, ਇਹ ਅਗਰਵਾਲ filling station, Jandiala road, TARNTARAN Kadgill ਸਥਿਤ ਹੈਗਾ ਵਾ। ਇੱਥੇ ਆਪਣੇ ਡੈਡੀ ਜੀ ਇੱਥੇ ਬੈਠੇ ਹੋਏ ਸੀ, ਰੋਜ਼ ਜਿਵੇਂ ਆਉਂਦੇ ਆਏ ਹੋਏ ਸੀ। ਦੋ ਕੁਛ ਲੁਟੇਰੇ ਆਪਣੇ ਸਵਿਫਟ ਕਾਰ ਚ ਆਏ ਡੇ ਤੇ ਡੈਡੀ ਨੂੰ ਗੋਲੀ ਮਾਰ ਕੇ ਅੰਦਰੋਂ ਕੈਸ਼ ਸਾਰਾ ਲੁੱਟ ਕੇ ਲੈ ਗਏ ਜੀ।
ਕਿੰਨਾ ਕੁ ਕੈਸ਼ ਹੋਊਗਾ ਤੁਹਾਡੇ ਹਿਸਾਬ ਨਾਲ?
ਸਰ, 3 ਤੋਂ 5 ਲੱਖ ਦੇ ਹਿਸਾਬ ਨਾਲ ਹੋਊਗਾ ਮੇਰੇ ਖਿਆਲ।
ਤੁਹਾਡੀ ਕੋਈ ਸਿਕਿਉਰਿਟੀ ਆਪਣੀ ਨਹੀਂ ਹੈਗੀ? ਕੋਈ ਗੱਲਬਾਤ ਕਿਸ ਤਰ੍ਹਾਂ?
ਨਹੀਂ ਸਰ, ਇਸ ਤਰ੍ਹਾਂ ਦੇ ਕਦੀ ਵਾਰਦਾਤ ਹੋਣ ਦੇ ਚਾਂਸਸ ਨਹੀਂ। ਦਿਨ ਦਿਹਾੜੇ ਦਾ ਇੱਥੇ ਰੌਣਕ ਇੰਨੀ ਰਹਿੰਦੀ ਆ, ਕਦੀ ਇਸ ਤਰ੍ਹਾਂ ਚਾਂਸ ਨੂੰ 8-7 ਸਾਲ ਹੋ ਗਏ ਸਾਨੂੰ ਚਲਾਉਂਦੇ ਪਾ।
ਕੀ ਡਿਮਾਂਡ ਕਰਦੇ? ਕੀ ਹੋਣਾ ਚਾਹੀਦਾ?
ਸਰ, ਸਿਕਿਉਰਿਟੀ ਵਧਣੀ ਚਾਹੀਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਇਹਦੇ ਧਿਆਨ ਦੇਣਾ ਚਾਹੀਦਾ ਵਾ। ਗੱਡੀ ਨੰਬਰ ਆ ਗਿਆ ਹੋਇਆ ਵਾ, ਬੰਦਿਆਂ ਦੀ ਫੋਟੋ ਆ ਗਈ ਹੋਈ ਆ, ਰਫਲ ਆ ਗਈ ਹੋਈ ਹੱਥ 'ਚ ਉਹਨਾਂ ਦੇ, ਤੇ ਜੋ ਸਾਡੇ ਪਾਸੇ ਕਰ ਸਕਦੇ ਕਰੋ ਪਲੀਜ਼।